ਕੇਂਦਰ ਸਰਕਾਰ ਨੇ ਪੰਜਾਬ ਨੂੰ ਐਦਾਂ ਇਗਨੋਰ ਕਰਤਾ ਜਿੱਦਾਂ ਅਸੀਂ ਭਾਰਤ ਦਾ ਹਿੱਸਾ ਨਹੀਂ ਹੁੰਦੇ। ਤੇ 2 ਮਿੰਟ ਦਾ ਮੌਨ ਤੁਸੀਂ ਅੱਜ ਉਹਨਾਂ ਲਈ ਰੱਖ ਲਿਓ ਜਿਨ੍ਹਾਂ ਦੁਕਾਨਦਾਰਾਂ ਨੇ 20 ਰੁਪਏ ਵਾਲੀ ਚੀਜ਼ 50 ਰੁਪਏ ਦੇ ਵਿੱਚ ਵੇਚ ਦਿੱਤੀ ਹੈ, ਕਿਉਂਕਿ ਉਹਨਾਂ ਦੀ ਆਤਮਾ ਤਾਂ ਮਰ ਚੁੱਕੀ ਹੈ। ਬਸ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਤੁਸੀਂ ਮੌਨ ਰੱਖ ਲਓ 2 ਮਿੰਟ ਲਈ। ਤੇ ਸਾਡੀ ਨਾਲ ਦਾ ਸੂਬਾ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ 5 ਕਰੋੜ ਦਾ ਮਤਲਬ ਚੈੱਕ ਭੇਟ ਕੀਤਾ ਹੜ੍ਹ ਪੀੜਤਾਂ ਦੇ ਲਈ। ਬਹੁਤ ਵਧੀਆ ਸ਼ਲਾਘਾਯੋਗ ਕਦਮ ਆ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਵਾ। ਪਰ ਕੇਂਦਰ ਹੱਲੇ ਤੱਕ ਕਿਉਂ ਸੁੱਤਾ ਪਿਆ? ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹ ਨਹੀਂ ਦਿਖਿਆ। ਅਫਗਾਨਿਸਤਾਨ ਦੇ ਵਿੱਚ ਜਿਹੜੇ ਭੁਚਾਲ ਦੇ ਝਟਕੇ ਲੱਗੇ ਆ ਉਹ ਦਿਖ ਗਏ ਤੇ ਉੱਥੇ ਲਈ ਉਹਨਾਂ ਨੇ ਸਾਰਾ ਸਮਾਨ ਭੇਜਿਆ, ਪਾਣੀ, ਰਸਦਾਂ, ਹੋਰ ਕਿਚਨ ਦਾ, ਮੈਡੀਕਲ ਸਹਾਇਤਾ, ਸਾਰਾ ਕੁਝ ਭੇਜਤਾ। ਇੱਕ ਪੋਸਟ ਤੱਕ ਨਹੀਂ ਪੰਜਾਬ ਲਈ ਪਾਈ। ਤੇ ਹੁਣ ਅਸੀਂ ਕੀ ਸਮਝੀਏ ਕਿ ਕੇਂਦਰ ਪੰਜਾਬ ਨੂੰ ਭਾਰਤ ਦਾ ਹਿੱਸਾ ਮੰਨਦੀ ਹੈ? ਜੇ ਨਹੀਂ ਮੰਨਦੇ ਤਾਂ ਵੀ ਤੁਸੀਂ ਦੱਸ ਦਿਓ ਭਰਾਵੋ, ਕੋਈ ਰੈਫਰੈਂਡਮ ਕਰਾ ਕੇ ਸਾਨੂੰ ਅਲੱਗ ਕਰ ਦਿਓ, ਅਸੀਂ ਆਪੇ ਖੜੇ ਹੋ ਜਾਵਾਂਗੇ। ਸਾਰਾ ਕੁਝ ਦੇਖੋ, ਖਾਣਾ ਪੰਜਾਬ ਦਿੰਦਾ, ਜੇ ਕਿਤੇ ਬਿਹਾਰ 'ਚ ਹੜ੍ਹ ਆ ਜਾਣ ਪੰਜਾਬੀ ਭੱਜ ਜਾਂਦੇ, ਪੱਗਾਂ ਵਾਲੇ ਤੁਹਾਨੂੰ ਹਮੇਸ਼ਾ ਦਿਖਣਗੇ, ਸਭ ਤੋਂ ਪਹਿਲਾਂ ਸੇਵਾ ਕਰਨ ਲਈ ਜਾਂਦੇ ਆ। ਪੰਜਾਬ ਨੇ ਪੈਰਾਂ ਤੇ ਤਾਂ ਫੇਰ ਹੋ ਜਾਣਾ ਵਾ, ਪਰ ਸਮਾਂ ਵਾ ਨਾਲ ਖੜਨ ਦਾ। ਮੋਦੀ ਨੇ ਹਿਮਾਚਲ ਨੂੰ ਦੇਖੋ ਇੱਕ ਕੁਦਰਤੀ ਪ੍ਰਭਾਵਿਤ ਏਰੀਆ ਸਮਝ ਕੇ 2200 ਕਰੋੜ ਦਾ ਫੰਡ ਦੇ ਦਿੱਤਾ ਵਾ, ਪਰ ਪੰਜਾਬ ਲਈ ਇੱਕ ਪੋਸਟ ਤੱਕ ਨਹੀਂ ਪਾਈ। ਤਾਂ ਹੁਣ ਅਸੀਂ ਕੀ ਕਹੀਏ, ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਪੰਜਾਬ ਦੇ ਨਾਲ ਕਿ ਨਹੀਂ ਹੋ ਰਿਹਾ? ਗੱਲਾਂ ਤੱਤੀਆਂ ਨੇ, ਸੁਣਨੀਆਂ ਪੈਣੀਆਂ ਵਾ। ਤੇ ਅਸੀਂ ਸਵਾਲ ਕਰਦੇ ਹਾਂ ਕੇਂਦਰ ਨੂੰ, ਤੁਸੀਂ ਪੰਜਾਬ ਨੂੰ ਭਾਰਤ ਦਾ ਹਿੱਸਾ ਮੰਨਦੇ ਆ ਕਿ ਨਹੀਂ ਮੰਨਦੇ? ਅਗਰ ਮੰਨਦੇ ਆ ਤਾਂ ਅੱਗੇ ਆ ਕੇ ਦੇਖੋ, ਅਮਿਤ ਸ਼ਾਹ ਜੀ ਪਹੁੰਚ ਗਏ ਜੰਮੂ ਦੇ ਵਿੱਚ, ਉੱਥੇ ਵੀ ਚਲੋ ਥੋੜਾ ਨੁਕਸਾਨ ਹੋਇਆ, ਉੱਥੇ ਚਲੇ ਗਏ। ਜਾਣਾ ਤਾਂ ਪੰਜਾਬ ਦੇ ਵਿੱਚੋਂ ਹੀ ਪੈਣਾ ਸੀਗਾ ਜੰਮੂ ਨੂੰ, ਤੇ ਤੁਹਾਨੂੰ ਪੰਜਾਬ ਨਹੀਂ ਦਿਖਿਆ ਡੁੱਬਿਆ ਹੋਇਆ? ਸੋ ਪੰਜਾਬ ਨਾਲ ਇੰਨੀ ਜ਼ਿਆਦਾ ਲਾਗ ਕਾਹਤੇ? ਜਿੱਦਾਂ ਇੱਦਾਂ ਕਹਿੰਦੇ ਹੁੰਦੇ ਗਵਾਂਢੀ ਲੜ ਪਿਆ ਇੱਕ ਦੂਜੇ ਦੇ ਨਾਲ, ਪਰ ਉਹ ਫੇਰ ਵੀ ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਦੇ ਨਾਲ ਖੜ ਜਾਂਦੇ ਆ। ਤੇ ਤੁਸੀਂ ਪੰਜਾਬ ਨੂੰ ਏਦਾਂ ਇਗਨੋਰ ਕਰ ਦਿੱਤਾ। ਦੇਖੋ, ਇਹ ਪੰਜਾਬ ਹੀ ਆ ਜਿਹਨੇ ਪੂਰੇ ਭਾਰਤ ਨੂੰ ਪੈਰਾਂ ਤੇ ਲੈ ਕੇ ਆਂਦਾ ਵਾ। ਜੇ ਤੁਹਾਡਾ ਸਿਰ ਉੱਚਾ ਵਾ ਤਾਂ ਪੰਜਾਬੀਆਂ ਕਰਕੇ ਆ। ਇਹ 2% ਨੇ ਸਾਰੀ ਦੁਨੀਆ ਦੇ ਵਿੱਚ ਝੰਡੇ ਝੁਲਾਏ ਆ ਇੰਡੀਆ ਦੇ, ਤੇ ਤੁਸੀਂ ਇਹਨਾਂ ਨੂੰ ਇਗਨੋਰ ਕਰਦੇ ਆ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਮੈਂ ਸਾਫ਼ ਕੇਂਦਰ ਦੇ ਖਿਲਾਫ ਹਾਂ ਕਿ ਹਾਂ ਵੀ ਤੁਹਾਨੂੰ ਪੰਜਾਬ ਨਹੀਂ ਦਿਸਿਆ? ਆਲੇ ਦੁਆਲੇ ਇੰਨਾ ਨੁਕਸਾਨ ਹੋ ਗਿਆ, ਲੋਕ ਡੁੱਬ ਗਏ, ਘਰਾਂ ਦੇ ਘਰ ਡੁੱਬ ਗਏ, ਫਸਲਾਂ ਖਰਾਬ ਹੋ ਗਈਆਂ, ਕੀ ਕੁਛ ਨਹੀਂ ਹੋ ਰਿਹਾ ਪੰਜਾਬ ਦੇ ਨਾਲ। ਆਪਣੀ ਰਾਏ ਜ਼ਰੂਰ ਦਿਓ।